ਕੋਈ ਨਹੀਂ, ਕੋਰਟ 'ਚ ਦੱਸਾਂਗੇ। ਕੋਰਟ 'ਚ ਦੱਸਾਂਗੇ।
ਆਹ ਵੇਖੋ, ਧਮਕੀਆਂ ਲਾਉਣ ਦੇ ਉੱਪਰ ਮੈਨੂੰ ਕੋਰਟ 'ਚ ਦੱਸਾਂਗੇ, ਉਹ ਕੀਤਾਂਗੇ। ਇਹ ਹਾਂਜੀ, ਧਮਕੀ ਕੋਈ ਨਹੀਂ ਕਿਸੇ ਨੂੰ ਲਾਈ ਸਭ।
ਹਾਂ, ਧਮਕੀਆਂ ਤੇ ਆਪ ਲਾਉਣ ਡਈ ਸ਼ਰੇਆਮ ਬੂਹੇ ਬੂਹੇ ਭੰਨਣ ਡਈ ਆ, ਧਮਕੀਆਂ ਹੋਰ ਕਰੀਆਂ ਲਾਉਣ ਡਈ ਇੱਥੇ ਤੂੰ।
ਆਹ ਵੇਖ ਲਓ, ਮੈਂ ਮਾਲਕ ਆ ਘਰ ਦੀ।
ਹੈਂ? ਪਿਓ ਸਾਡੇ ਨੂੰ ਮਾਰ ਕੇ ਤੇ ਗਾਂਹ ਚੁਰ ਤੁਰ ਪਈ।
ਹਾਂ, ਕੋਈ ਗੱਲ ਨਹੀਂ, ਜੇ ਮੈਂ ਪਿਓ ਨੂੰ ਮਾਰਿਆ, ਕਾਨੂੰਨ ਜਾਣਦਾ, ਕਾਨੂੰਨ ਦਾ ਜਿਹੜਾ ਜਵਾਬ ਫਿਰ ਕਾਨੂੰਨ ਆਪੇ ਦਊ, ਇਨਸਾਫ ਦਊ।
ਹਾਂ, ਤੂੰ ਮਾਰਿਆ ਤੇ ਕਿੰਨੇ ਮਾਰਿਆ ਹੋਰ?
ਮੈਨੂੰ ਮਾਨਯੋਗ ਅਦਾਲਤ ਤੇ ਵਿਸ਼ਵਾਸ ਹੈ ਵੀ ਮੈਨੂੰ।
ਨਾ ਮੈਂ ਤਾਲਾ ਤੋੜਨਾ, ਨਾ ਮੈਂ ਕਿਸੇ ਨਾਲ ਜ਼ਬਰਦਸਤੀ ਕਰਨੀ ਆ। ਮੈਂ ਲਾਅ ਐਂਡ ਆਰਡਰ ਨੂੰ ਕਾਇਮ ਰੱਖੂੰਗਾ। ਜੇ ਤੁਹਾਡਾ ਝਗੜਾ ਹੋਊ ਤਾਂ ਮੈਂ ਉਹ ਉਹ ਵੇਖੂੰਗਾ ਕੀ ਕਰਨਾ ਉਹਦੇ ਵਿੱਚ, ਠੀਕ ਹੈ।
ਬੱਚਿਆਂ ਨੇ ਆਪਣੀ ਮਤਰੇਈ ਮਾਂ ਨੂੰ ਹੀ ਘਰੋਂ ਬਾਹਰ ਕੱਢ ਦਿੱਤਾ ਤੇ ਘਰ ਨੂੰ ਬਾਹਰੋਂ ਤਾਲਾ ਜੜ ਦਿੱਤਾ। ਦਰਅਸਲ ਬੱਚਿਆਂ ਨੇ ਆਪਣੇ ਪਿਤਾ ਦੀ ਮੌਤ ਦੇ ਇਲਜ਼ਾਮ ਆਪਣੀ ਮਤਰੇਈ ਮਾਂ ਤੇ ਲਗਾਏ ਸਨ ਅਤੇ ਇਸ ਕੇਸ ਦੇ ਵਿੱਚ ਉਸ ਨੂੰ ਜੇਲ੍ਹ ਵੀ ਕਰਾ ਦਿੱਤੀ ਸੀ। ਪਰ ਜ਼ਮਾਨਤ ਮਿਲਣ ਤੋਂ ਬਾਅਦ ਮਹਿਲਾ ਆਪਣੇ ਘਰ ਪਹੁੰਚੀ, ਪਰ ਬੱਚਿਆਂ ਨੇ ਉਸ ਨੂੰ ਘਰ ਦੇ ਅੰਦਰ ਨਹੀਂ ਵੜਨ ਦਿੱਤਾ ਅਤੇ ਤਾਲਾ ਹੀ ਜੜ ਦਿੱਤਾ, ਜਿਸ ਕਾਰਨ ਹੁਣ ਮਹਿਲਾ ਘਰ ਦੇ ਬਾਹਰ ਬੈਠ ਕੇ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਇਹ ਮਾਮਲਾ Amritsar ਦਿਹਾਤੀ ਪੁਲਿਸ ਦੇ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਪਰਮਜੀਤ ਕੌਰ ਨਾਮ ਦੀ ਮਹਿਲਾ ਵੱਲੋਂ ਆਪਣੇ ਦੂਜੇ ਪਤੀ ਦੇ ਬੱਚਿਆਂ ਉੱਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਤਾਂ ਉਸ ਨੂੰ ਪਤੀ ਦੇ ਮੌਤ ਦੇ ਝੂਠੇ ਕੇਸ ਦੇ ਵਿੱਚ ਅੰਦਰ ਭੇਜਿਆ ਗਿਆ ਅਤੇ ਜਦੋਂ ਮੈਡੀਕਲ ਰਿਪੋਰਟ ਦੇ ਵਿੱਚ ਦੋਸ਼ ਸਾਬਤ ਨਾ ਹੋਏ ਤਾਂ ਉਸ ਨੂੰ ਜ਼ਮਾਨਤ ਮਿਲੀ ਤੇ ਹੁਣ ਉਸ ਨੂੰ ਬੱਚੇ ਘਰ ਦੇ ਅੰਦਰ ਦਾਖਲ ਨਹੀਂ ਹੋਣ ਦੇ ਰਹੇ। ਇੱਥੋਂ ਤੱਕ ਉਸ ਦਾ ਸਮਾਨ ਵੀ ਖੁਰਦ-ਬੁਰਦ ਕਰ ਦਿੱਤਾ ਗਿਆ ਅਤੇ ਉਹ ਮਾਰਚ ਮਹੀਨੇ ਤੋਂ ਰਿਸ਼ਤੇਦਾਰਾਂ ਦੇ ਘਰ ਰਹਿ ਰਹੀ ਹੈ। ਪਰ ਹੁਣ ਉਸਨੇ ਇਹ ਠਾਣ ਲਿਆ ਕਿ ਉਹ ਆਪਣੇ ਘਰ ਦੇ ਅੰਦਰ ਦਾਖਲ ਹੋਵੇਗੀ ਅਤੇ ਜੇਕਰ ਉਸ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਆਪਣੇ ਘਰ ਦੇ ਬਾਹਰ ਹੀ ਆਤਮਦਾਹ ਕਰ ਲਵੇਗੀ। ਉਧਰ ਇਸ ਸੰਬੰਧੀ ਮੌਕੇ ਤੇ ਪਹੁੰਚੀ ਪੁਲਿਸ ਫਿਲਹਾਲ ਉਸ ਨੂੰ ਇਹ ਕਹਿ ਕੇ ਪੱਲਾ ਝਾੜ ਰਹੀ ਹੈ ਕਿ ਉਹ ਇਲਾਕਾ ਉਹਨਾਂ ਦੇ ਹੱਕ ਹਦੂਦ ਤੋਂ ਬਾਹਰ ਹੈ, ਫਿਰ ਵੀ ਜੇਕਰ ਕੋਈ ਝਗੜਾ ਹੁੰਦਾ ਹੈ ਤਾਂ ਉਹ ਕਾਰਵਾਈ ਕਰਨਗੇ, ਪਰ ਉਸ ਔਰਤ ਨੂੰ ਘਰ ਅੰਦਰ ਖੁਦ ਹੀ ਜਾਣਾ ਪਵੇਗਾ। ਪਰ ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਕਰ ਸਕਦੀ।
ਦੋ ਹਜ਼ਾਰ ਸੱਤ 'ਚ ਹੋਈ ਸੀ ਮੇਰੀ। ਮੇਰਾ ਨਾਂ ਪਰਮਜੀਤ ਆ। ਮੇਰੇ ਹਸਬੈਂਡ ਪੰਜਾਬ ਪੁਲਿਸ ਵਿੱਚ ਇੰਸਪੈਕਟਰ ਸੀ, ਜਿਨ੍ਹਾਂ ਦੀ ਡੈਥ ਦੋ ਦਸੰਬਰ ਨੂੰ ਹੋ ਗਈ ਸੀ। ਇਹਨਾਂ ਨੇ ਮੇਰੇ 'ਤੇ ਝੂਠਾ ਪਰਚਾ ਕਰਾਇਆ ਕਿ ਮੈਂ ਉਹਨਾਂ ਨੂੰ ਪੁਆਇਜ਼ਨ ਦੇ ਕੇ ਮਾਰਿਆ, ਮੇਰੇ ਨਾਲ ਕੋਈ ਸਾਥੀਆਂ ਦਾ ਨਾਂ ਲਾਇਆ, ਜਿਹੜੀ ਕਿ ਗੱਲ ਬਿਲਕੁਲ ਝੂਠੀ ਹੈ। ਇਹਨਾਂ ਨੇ ਹੁਣ ਵੇਖੋ, ਮੈਂ ਛੇ ਮਾਰਚ ਨੂੰ ਮੇਰੀ ਜ਼ਮਾਨਤ ਹੋ ਗਈ। ਮੈਂ ਜਦੋਂ ਘਰ ਆਈ ਵਾਂ, ਇਹ ਮੈਨੂੰ ਘਰ ਨਹੀਂ ਵੜਨ ਦਿੰਦੇ। ਇਹ ਬੱਚੇ ਬੇਦਖਲ ਨੇ, ਤਿੰਨੇ ਭੈਣ ਭਰਾ, ਦੋਵੇਂ ਨੂੰਹਾਂ ਜਵਾਈ। ਹੁਣ ਇਹ ਕਦੀ ਅਦਾਲਤ 'ਚ ਜਾ ਕੇ ਮੇਰਾ ਪਿੱਛਾ ਕਰਨ ਦੇ, ਕਦੀ ਕੁਛ ਕਰਦੇ, ਜਿਹੜੇ ਸਾਰੇ ਮੇਰੇ ਕੋਲ ਪ੍ਰੂਫ ਹੈ। ਇਹਨਾਂ ਮੈਨੂੰ ਕੁਛ ਵੀ ਮਰਵਾ ਸਕਦੇ, ਕੁਛ ਵੀ ਕਰ ਸਕਦੇ ਆ। ਇਹ ਮੁੰਡਾ ਨਸ਼ੇ ਕਰਦਾ ਅਤੇ ਕਹਿੰਦਾ ਨਸ਼ੇ ਵੇਚਦਾ ਵੀ ਹੈ। ਇਹਨਾਂ ਤੋਂ ਮੈਨੂੰ ਬਹੁਤ ਜ਼ਿਆਦਾ ਖਤਰਾ ਬਣਿਆ। ਹੁਣ ਵੇਖੋ, ਮੈਂ ਕਦੀ ਆਪਣੇ ਭੈਣ ਭਰਾਵਾਂ ਕੋਲ ਰਹਿ ਰਹੀ, ਕਦੀ ਕਿਤੇ। ਮੈਂ ਕਿੱਥੇ ਜਾਵਾਂ? ਮੈਨੂੰ ਇੱਕ ਇਨਸਾਫ ਚਾਹੀਦਾ, ਮੈਂ ਆਪਣੇ ਘਰ ਜਾਣਾ ਚਾਹੁੰਦੀ ਹਾਂ। ਮੇਰੀ ਬੇਨਤੀ ਹੈ ਕਿ ਮੇਰੀ ਜਿਹੜੀ ਹੈ ਸੀ ਐਮ ਤੱਕ ਗੱਲ ਪਹੁੰਚਾਈ ਜਾਵੇ ਕਿ ਇੱਦਾਂ ਔਰਤਾਂ ਨਾਲ ਧੱਕਾ ਹੋ ਰਿਹਾ ਵਾ, ਕੋਈ ਇਨਸਾਫ ਨਹੀਂ ਮਿਲਦਾ ਪਿਆ।
ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਤੁਸੀਂ?
ਹਾਂਜੀ, ਮੈਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਜੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਇਹੋ ਕਹਿੰਦੀ ਵੀ ਤੁਹਾਡਾ ਘਰ ਤੁਸੀਂ ਜਾ ਸਕਦੇ ਜੇ, ਅਸੀਂ ਜ਼ਬਰਦਸਤੀ ਨਹੀਂ ਵੜ ਸਕਦੇ ਜੀ। ਜਦੋਂ ਇਹਨਾਂ ਨੇ ਤਾਲੇ ਲਾਏ ਆ, ਤਾਲੇ ਡਬਲ ਡਬਲ ਤਾਲੇ ਲਾ ਕੇ ਅੰਦਰ ਗੁੰਡੇ ਬਿਠਾ ਕੇ ਬੈਠੇ ਰਹਿੰਦੇ ਆ, ਤੇ ਮੈਂ ਕਿੱਦਾਂ ਵੜ ਸਕਦੀ ਹਾਂ? ਇਕੱਲੀ ਜਨਾਨੀ, ਮੇਰਾ ਕੋਈ ਬੱਚਾ ਨਹੀਂ ਹੈਗਾ, ਮੈਨੂੰ ਇਹਨਾਂ ਤੋਂ ਖਤਰਾ ਹੀ ਖਤਰਾ ਹੈ ਜੀ।
ਹਾਂਜੀ, ਮੈਂ ਅੱਜ ਘਰ ਆਈ ਹਾਂ, ਪਰ ਮੈਨੂੰ ਵੜਨ ਨਹੀਂ ਦਿੰਦੇ। ਮੈਂ ਪਹਿਲਾਂ ਵੀ ਆਈ ਹਾਂ, ਇਸ ਤਰ੍ਹਾਂ ਗੇਟ ਬੰਦ ਕਰ ਲੈਂਦੇ ਆ। ਮੇਰਾ ਪਤਾ ਲੱਗਾ ਵੀ ਮੇਰੇ ਨਾਲ ਸਮਾਨ ਸਮੂਨ ਵੇਚ ਦਿੱਤਾ ਆ, ਮੇਰਾ ਗਹਿਣਾ ਆ, ਮੇਰਾ ਦਸ ਲੱਖ ਰੁਪਈਆ ਕੈਸ਼ ਵੀ ਸੀ। ਜਿਹੜੀ ਮੈਂ ਪਹਿਲੇ ਦਿਨ ਤੋਂ ਦਰਖਾਸਤਾਂ ਦੇਣ ਆ ਵੀ ਇਹਨਾਂ ਨੂੰ ਮੈਨੂੰ ਚੋਰੀ ਕਰਨ ਦਾ ਹੈਗਾ ਕਿ ਇਹਨਾਂ ਮੇਰਾ ਸਾਰਾ ਕੁਝ ਕੱਢ ਲਿਆ। ਹੁਣ ਬਾਹਰ ਮੈਨੂੰ ਮਹੱਲੇਦਾਰੀ ਤੋਂ ਪਤਾ ਲੱਗਿਆ ਵੀ ਇਹ ਸਮਾਨ ਕੱਢ ਕੇ ਲੈ ਗਏ।
ਲੈ ਕੇ ਜਿਹੜਾ ਬਾਬੇ ਹੱਥ ਪਹੁੰਚਾਤਾ ਹੀ ਉਹ ਜਿਹੜਾ ਕੰਜਰ ਜਿਹੜਾ ਅੰਦਰ ਆ, ਉਹਦੇ ਹੱਥ ਪਹੁੰਚਾ ਤੇ ਉਹ ਕਿੱਧਰ ਜਾਣਾ ਹੈ?
ਹਾਂਜੀ ਹਾਂਜੀ, ਇਹ ਅਮਲੀ ਆ, ਵੇਖੋ ਇਹਦਾ ਵੀ ਇੱਥੇ ਕੀਤਾ ਜਾਵੇ ਤਾਂ ਵੇਖੋ ਕਰ ਰਿਹਾ ਵਾ।
ਉਹਦੇ ਹੱਥ ਵਿੱਚ ਤੇਰੇ ਮਾਰ ਕੇ ਪਿਓ ਨੂੰ ਲੈ ਕੇ ਚੱਲ ਨਿਕਲ।
ਹਾਂਜੀ, ਪਿਓ ਇਹਨਾਂ ਨੇ ਜਦੋਂ ਡੈਥ ਹੋਈ, ਪਿਓ ਨੂੰ ਇਹਨੇ ਮੁੰਡੇ ਨੇ ਆਪ ਕੁੱਟਿਆ ਪਹਿਲਾਂ।
ਹੈ ਇਹ ਆਂਦੇ ਜ਼ਬਰਦਸਤੀ।
ਹਾਂਜੀ, ਤੇ ਦੂਜੀ ਗੱਲ ਇਹ ਹੈ ਵੀ ਇਹਦੀ ਭੈਣ ਨੇ ਜਾਲੀ ਸਰਟੀਫਿਕੇਟ ਬਣਾਇਆ, ਆਪਣੀ ਉਮਰ ਵਧਾਈ ਘਟਾਈ ਆ। ਇਹਨਾਂ ਨੂੰ ਸ਼ੱਕ ਇਹ ਹੈ ਵੀ ਇਹ ਅੰਦਰ ਜਾ ਕੇ ਕੋਈ ਪ੍ਰੂਫ ਲੱਭੇਗੀ ਤੇ ਦੇਵੇਗੀ ਤੇ ਇਹਦੀ ਨੌਕਰੀ ਨੂੰ ਖਤਰਾ ਹੋਏਗਾ। ਇਹ ਸਾਰੇ ਇਸ ਤਰ੍ਹਾਂ ਕਰਕੇ ਹੇਰਾ ਫੇਰੀਆਂ ਕਰਦੇ ਆ। ਮੈਂ ਅੱਜ ਨਹੀਂ ਜਾਊਂਗੀ, ਕਦੀ ਵੀ ਨਹੀਂ ਜਾਊਂਗੀ, ਮੈਂ ਇੱਥੇ ਬੈਠੀ ਰਹੂੰਗੀ। ਮੈਂ ਆਪਣੇ ਘਰ ਦੇ ਅੰਦਰ ਐਂਟਰ ਹੋਣਾ ਬਸ।
ਨਾਮ ਦੱਸ।
ਕੀ ਨਾਂ ਹੈ ਤੁਹਾਡਾ ਭਾਈ?
ਕੀ ਨਾਂ ਜੀ?
ਮੇਰਾ ਨਰਿੰਦਰ ਹੈ ਜੀ।
ਕੀ ਕੀ ਗੱਲ ਸਾਰੀ, ਕੀ ਮਸਲਾ ਸਾਰਾ?
ਮਸਲਾ ਕੀ, ਇਹ ਮੇਰੇ ਪਿਓ ਨੂੰ ਪਹਿਲਾਂ ਪਿਓ ਦੇ ਨਾਲ ਰਹੀ, ਇਹਨਾਂ ਚਿਰ ਏਦਾਂ ਹੀ ਵੈਰ ਸਮਾਧ ਰਹਿੰਦੀ ਰਹੀ ਹੈ ਨਾਲ
ਅੱਛਾ ਜੀ।
ਇਹ ਜਨਾਨੀ।
ਹਾਂ, ਤੇ ਹੁਣ ਉਹ
ਤੇ ਹੁਣ ਮੈਨੂੰ ਮਾਰਨ ਆਈ ਆ, ਕਿੰਨੇ ਬੰਦੇ ਲੈ ਕੇ ਆਈ, ਹੁਣ ਉਹ ਪਿੱਛੇ ਤੋਂ ਭੱਜ ਗਏ, ਉਹ ਵੀ ਆਉਣਾ ਸਾਹਮਣੇ ਤੇ।
ਹੂੰ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਕੀ ਕਰਨਾ ਭਰਾ, ਇਹਨਾਂ ਨੂੰ ਇਹਨੂੰ ਪਹਿਲਾਂ ਟਿਕਾਣੇ ਕਰੋ ਕਿਤੇ,
ਨਹੀਂ, ਇਹ
ਉਹ ਆਂਦੇ ਸਾਡਾ
ਇਨਸਾਫ਼ ਦਵਾਇਆ ਜਾਵੇ ਸਾਨੂੰ, ਹੋਰ ਕੀ।
ਇਹ ਕਹਿੰਦੇ ਸਾਡਾ ਘਰ, ਮੇਰਾ ਘਰ ਹੈਗਾ, ਮੈਂ ਇੱਥੇ ਆਉਣਾ ਅੰਦਰ।
ਇਹਦਾ ਇਹਨੂੰ ਲਿਖ ਕੇ ਦਿੱਤਾ।
ਤੇ ਸਾਡਾ ਪਿਓ ਦਸ ਦਸ ਉੱਨੀ ਸਾਲ ਜਨਾਨੀਆਂ ਰੱਖੇ, ਮੁੜ ਕੇ ਜਦੋਂ ਮਰ ਗਿਆ ਤੇ ਤੁਸੀਂ ਜਨਾਨੀ ਕੱਢ ਦੋ।
ਹਾਂ,
ਹੁਣ ਤੁਹਾਡੀ ਕੀ ਮੰਗ?
ਪਹਿਲਾਂ ਇਹਨੂੰ ਟਿਕਾਣੇ ਕਰੋ, ਫਿਰ ਦੇਖਾਂਗੇ।
ਅੱਜ ਦਾ ਜਿਹੜਾ ਵਿਸ਼ੇ ਹੈਗਾ, ਸਾਡੇ ਇੱਥੇ ਜਿਹੜੇ ਮੈਡਮ ਹੈਗੇ ਪੰਜੀਤ ਪਰ- ਪਰਮਜੀਤ।
ਪਹਿਲਾਂ ਨਾਮ ਬੋਲੋ ਭਾਜੀ ਆਪਣਾ ਕੀ ਹੈ, ਆਪਣਾ ਨਾਮ ਬੋਲੋ, ਕਿਹੜੀ ਸੰਸਥਾ ਚੋਂ ਬੋਲੋ।
ਲਓ ਜੀ। ਜੈ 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 ਭੀਮ, ਜੈ ਭਾਰਤ। ਮੈਂ ਓਮ ਪ੍ਰਕਾਸ਼, ਰਿਟਾਇਰ EMPLOYEE cell Punjab ਪ੍ਰਧਾਨ। ਔਰ ਅੱਜ ਜਿਹੜਾ ਬੀਬੀ ਪਰਮਜੀਤ ਕੌਰ ਜੀ ਜਿਹੜੇ ਕੋਲ ਆਏ ਨੇ ਅਸੀਂ, ਔਰ ਉਹ ਸਾਡੇ ਕੋਲ ਚੱਲ ਕੇ ਆਏ ਸੀ ਉੱਥੇ, ਔਰ ਉਹਨਾਂ ਨੇ ਆਪਣਾ ਦੁੱਖ ਦਰਦ ਦੱਸਿਆ, ਔਰ ਉਸ ਦੁੱਖ ਦਰਦ ਨੂੰ ਲੈ ਕੇ ਅੰਬੇਡਕਰ ਸਮਾਜ ਦਲ ਔਰ ਸਾਡੇ ਮਾਨਨੀਏ ਰਬੇਲਾ ਜੀ ਔਰ ਹੋਰ ਸ- ਜਿੰਨੇ ਵੀ ਜਥੇਬੰਦੀਆਂ ਹੈਗੀਆਂ ਨੇ ਵਾਲਮੀਕ ਸਮਾਜ ਤੋਂ, ਉਹ ਸਾਰੇ ਆਏ ਨੇ ਕਿ ਵੀ ਬੀਬੀ ਨਾਲ ਨਾਇਨਸਾਫੀ ਹੋ ਰਹੀ ਹੈ ਔਰ ਉਹਨੂੰ ਘਰ ਦਾ ਮਾਲਕ ਹੋਣ ਦੇ ਬਾਵਜੂਦ ਵੀ ਉਹਨੂੰ ਘਰ ਅੰਦਰ ਵੜਨ ਨਹੀਂ ਦਿੱਤਾ ਜਾਣ ਡਿਆ, ਤੇ ਉਹਦੇ ਬਾਵਜੂਦ ਵੀ ਔਰ ਉਹਦੇ ਨਾਲ ਪ੍ਰਸ਼ਾਸਨ ਵੀ ਹੈ ਔਰ ਉਹਦੇ ਨਾਲ ਨਾਲ ਮੀਡੀਆ ਵੀ ਸਾਡਾ ਸਾਥ ਦੇ ਰਿਹਾ, ਔਰ ਉਸ ਬੀਬੀ ਦੇ ਨਾਲ ਬੇਇਨਸਾਫੀ ਹੋ ਰਹੀ ਹੈ। ਔਰ ਇਹ ਜਿਹੜੀ ਬੇਇਨਸਾਫੀ ਹੈ ਜਾਂ ਕਿ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਬੱਚੇ ਜਿਹੜੇ ਹੈਗੇ ਨੇ ਬੇਦਖਲ ਹੈਗੇ ਨੇ ਔਰ ਇਹ ਬੀਬੀ ਘਰ ਦੀ ਮਾਲਕ ਨਹੀਂ ਹੈਗੀ ਹੈ, ਉਹਨੂੰ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ। ਤੇ ਅਸੀਂ ਚਾਹੁੰਦੇ ਕਿ ਵੀ ਉਸ ਬੀਬੀ ਨੂੰ ਇਨਸਾਫ ਮਿਲੇ ਔਰ ਉਹਨੂੰ ਇਨਸਾਫ ਮਿਲ ਕੇ ਉਹਨੂੰ ਅੰਦਰ ਵਾੜਿਆ ਜਾਵੇ ਘਰ ਦੇ ਵਿੱਚ ਪ੍ਰਸ਼ਾਸਨ ਦੀ ਮਦਦ ਦੇ ਨਾਲ। ਔਰ ਅਸੀਂ ਅੱਗੇ ਚਾਹੁੰਦੇ ਕਿ ਜੋ ਅਗਰ ਉਹਨੂੰ ਇਨਸਾਫ ਨਾ ਮਿਲਿਆ ਤੇ ਉਹਦੇ ਨਾਲ ਜਿੰਨਾ ਵੀ ਸਾਡਾ ਵਾਲਮੀਕ ਸਮਾਜ ਔਰ ਸਾਡਾ ਅੰਬੇਡਕਰ ਸਮਾਜ ਦਲ, ਉਹ ਜੋ ਵੀ ਹੋਏਗਾ ਉਸ ਵੇਲੇ ਦੇ ਮੁਤਾਬਕ ਉਹਦਾ ਨਿਰਣੈ ਲਿੱਤਾ ਜਾਏਗਾ ਔਰ ਉਹਨਾਂ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਏਗਾ, ਉਹਨਾਂ ਬੀਬੀ ਨੂੰ ਘਰ ਵਾੜਿਆ ਜਾਏਗਾ।
ਅੱਜ ਜਿਹੜਾ ਅਸੀਂ ਇੱਥੇ ਆਏ ਹਾਂ, ਬੀਬੀ ਦਾ ਮਕਾਨ ਸੀਗਾ ਤੇ ਇਹੀ ਇੱਥੇ ਸੋਲਾਂ ਸਤਾਰਾਂ ਸਾਲ ਤੋਂ ਰਹਿ ਰਹੀ ਸੀ ਤੇ ਜਿਹੜਾ ਕਿ ਇਹਨੂੰ ਘਰੋਂ ਕੱਢਿਆ ਗਿਆ ਸੀਗਾ ਤੇ ਹੁਣ ਜਦੋਂ ਇੱਥੇ ਵੇਖਿਆ ਤੇ ਆਣ ਕੇ ਇਹਨਾਂ ਨੂੰ ਘਰ ਨਹੀਂ ਵੜਨ ਦਿੱਤਾ ਗਿਆ, ਕਿਉਂਕਿ ਸਾਡੇ ਵੱਖ-ਵੱਖ ਸੰਗਠਨ ਆਏ ਨੇ ਜਿਹੜੇ ਤੇ ਉਹ ਸਾਰੇ ਹੀ ਮਹਾਰਿਸ਼ੀ ਭਗਵਾਨ ਵਾਲਮੀਕ ਸ਼ਕਤੀ ਦਲ ਤੋਂ ਤੇ ਹੋਰ ਜਿਹੜਾ ਸੰਘਰਸ਼ ਨੇ ਬਾਬਾ ਅੰਬੇਦਕਰ ਸਾਹਿਬ ਜੀ ਤੋਂ ਤੇ ਹੋਰ ਵੀ ਜਥੇਬੰਦੀਆਂ ਜਿਹੜੇ ਨੇ ਆਗੂਆਂ ਕੋਲ ਇਹਨਾਂ ਨੇ ਅਪਰੋਚ ਕੀਤੀ ਆ ਤੇ ਸਾਡੇ ਕੋਲ ਜਿਹੜੇ ਇੱਥੇ ਪਹੁੰਚੇ ਤੇ ਅਸੀਂ ਫਿਰ ਅੱਜ ਜਿਹੜਾ ਮੌਕਾ ਵੇਖਿਆ ਜਾਣ ਕੇ ਤੇ ਬੀਬੀ ਨੂੰ ਠੀਕ ਨਹੀਂ ਸੀ ਘਰ ਵੜਨ ਦਿੱਤਾ ਜਾ ਰਿਹਾ, ਉਹ ਬਾਹਰ ਬੈਠੀ ਸੀ ਔਰ ਇਹਨਾਂ ਨੇ ਬਥੇਰੀ ਕੋਸ਼ਿਸ਼ ਕੀਤੀ ਆ ਔਰ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਪਹੁੰਚਿਆ, ਉਹਨਾਂ ਨੇ ਵੀ ਆਣ ਕੇ ਦੇਖਿਆ ਵੀ ਠੀਕ ਨਹੀਂ ਬੀਬੀ ਨੂੰ ਘਰ ਵੜਨ ਦਿੱਤਾ ਜਾ ਰਿਹਾ, ਕਿਉਂਕਿ ਜਿਹੜੀ ਇਹ ਐਕਸਪੈਕਟਰ ਸਾਹਿਬ ਦੀ ਅ, ਭਾਗ ਸਿੰਘ ਦੀ ਜਿਹੜੀ ਵਾਈਫ ਆ, ਇਹਨਾਂ ਨੂੰ ਘਰੋਂ ਕੱਢਿਆ ਗਿਆ ਸੀ ਔਰ ਜਿਹੜਾ ਅੱਜ ਇਹਨਾਂ ਨੇ ਆਪਣਾ ਪੂਰੇ ਜਦੋਜਹਿਦ ਕੀਤੀ ਆ ਵੀ ਚਲੋ ਮੈਂ ਆਪਣੇ ਘਰ ਵੜਦੀ ਹਾਂ, ਪਰ ਨਹੀਂ, ਇਹਨਾਂ ਦੀ ਕੋਈ ਨਹੀਂ ਚੱਲਣ ਦਿੱਤੀ ਗਈ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਬੀਬੀ ਨੂੰ ਘਰ ਵਾੜਿਆ ਜਾਵੇ ਔਰ ਬੀਬੀ ਦਾ ਜਿਹੜਾ ਘਰ ਹੈ ਉਹ ਇਹਨੂੰ ਵਾਪਸ ਮਿਲੇ ਤੇ ਔਰ ਜੇ ਨਹੀਂ ਇਸ ਨੂੰ ਘਰ ਵੜਨ ਦਿੱਤਾ ਜਾਂਦਾ ਤੇ ਸਾਡੇ ਸੰਗਠਨਾਂ ਵੱਲੋਂ ਸੰਘਰਸ਼ ਕੀਤਾ ਜਾਊਗਾ ਔਰ ਬੀਬੀ ਦੇ ਅਸੀਂ ਨਾਲ ਆ। ਜੇ ਹੋਰ ਵੀ ਕਿਤੇ ਕਿਸੇ ਅਫਸਰ ਕੋਲ ਪੇਸ਼ ਹੋਣਾ ਪਿਆ, ਉਹ ਵੀ ਅਸੀਂ ਹੋਵਾਂਗੇ। ਉਸ ਤੋਂ ਇਲਾਵਾ ਜੇ ਨਾ ਕੋਈ ਗੱਲਬਾਤ ਹੁੰਦੀ ਆ ਤੇ ਫਿਰ ਜਿੰਨੇ ਵੀ ਸੰਗਠਨ ਮੇਰੇ ਨਾਲ ਨੇ ਇਸ ਵਕਤ, ਜਥੇਬੰਦੀਆਂ ਨਾਲ ਨੇ, ਤੇ ਸਾਰੀਆਂ ਹੀ ਇਕੱਠੀਆਂ ਹੋ ਕੇ ਸੜਕ ਤੇ ਉਤਰਨਗੀਆਂ, ਧਰਨਾ ਪ੍ਰਦਰਸ਼ਨ ਕਰਨਗੀਆਂ। ਮੈਂ ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੌਕੇ ਤੇ ਤੁਸੀਂ ਆਏ ਹੋ, ਅੱਜ ਕੀ ਹੋਇਆ?
ਪਹਿਲੀ ਗੱਲ ਤੇ ਇਹ ਜੀ, ਇਹ ਸਿਟੀ ਦਾ ਏਰੀਆ, ਮੈਂ ਹੈਗਾ ਚੌਂਕੀ ਇੰਚਾਰਜ ਬੱਲ ਕਲਾਂ, ਠੀਕ ਹੈ ਜੀ। ਇਹ ਭੈਣ ਜੀ ਕਹਿ ਰਹੇ ਨੇ ਵੀ ਇਹ ਮੇਰਾ ਘਰ ਆ, ਜਿਹੜਾ ਮਰਨ ਵਾਲਾ ਭਾਗ ਸਿੰਘ ਆ, ਮੈਂ ਉਹਦੀ ਵਾਈਫ ਆ, ਮੇਰਾ ਰਾਈਟ ਹੈ ਘਰ ਵਿੱਚ, ਮੈਂ ਘਰ ਵਿੱਚ ਜਾਣਾ, ਆਪਣੇ ਘਰ ਵਿੱਚ ਜਾਵੇ, ਉਸ ਦੇ ਵਿੱਚ ਕੀ ਕਰ ਸਕਦੀ ਹੈ? ਮੈਂ ਤਾਂ ਤਾਲਾ ਤੋੜਨਾ ਨਹੀਂ ਗਾ, ਨਾ ਧੱਕੇ ਨਾਲ ਵਾੜਨਾ, ਨਾ ਕੱਢਣਾ ਜੀ, ਠੀਕ ਹੈ ਜੀ। ਜੇ ਉਹਨਾਂ ਦਾ ਘਰ ਹੈ ਤਾਂ ਆਪਣੇ ਘਰ ਜਾਣ, ਜਾਣਾ ਚਾਹੀਦਾ ਉਹਨਾਂ ਨੂੰ ਆਪਣੇ ਘਰ।
ਕੋਈ ਪੁਲਿਸ ਕੰਪਲੇਂਟ ਤੁਹਾਨੂੰ ਆਈ ਇਹਨਾਂ ਵੱਲੋਂ ਵੀ?
ਨਹੀਂ ਜੀ, ਕੋਈ ਪੁਲਿਸ ਕੰਪਲੇਂਟ ਨਹੀਂ, ਕੋਈ ਕੁਛ
ਪਰ ਉਹ ਕਹਿੰਦੇ ਕਿ ਪੁਲਿਸ ਕੰਪਲੇਂਟ ਦਿੱਤੀ
ਨਹੀਂ। ਨਹੀਂ ਜੀ, ਇਹ ਸਿਟੀ ਦਾ ਏਰੀਆ, ਉੱਥੇ ਦੇਣ ਜੀ, ਸਾਡਾ ਏਰੀਆ ਨਹੀਂ ਗਾ, ਸਾਡਾ ਏਰੀਆ ਪਿੱਛੋਂ ਖਤਮ ਹੋ ਜਾਂਦਾ।